ਦੇਰ ਸ਼ਾਮ ਅੰਮ੍ਰਿਤਸਰ ਦੇ ਵਿੱਚ ਤਿੰਨ ਵੱਖ-ਵੱਖ ਥਾਵਾਂ ਤੇ ਅੱਗ ਲੱਗਣ ਦੀ ਖਬਰ ਸਾਹਮਣੇ ਆਈ, ਜਿਸ ਦੇ ਚਲਦੇ ਅੰਮ੍ਰਿਤਸਰ ਦੇ ਰਾਮਬਾਗ ਵਿਖੇ ਵੀ ਇੱਕ ਸ਼ਰਾਬ ਦੇ ਠੇਕੇ ਉੱਪਰ ਭਿਆਨਕ ਅੱਗ ਲੱਗ ਗਈ। ਅੱਗ ਦੀ ਖਬਰ ਫਾਇਰ ਬ੍ਰਿਗੇਡ ਵਿਭਾਗ ਨੂੰ ਮਿਲੀ ਤਾਂ ਫਾਇਰ ਬ੍ਰਿਗੇਡ ਵਿਭਾਗ ਦੀਆਂ ਵੱਖ-ਵੱਖ ਟੀਮਾਂ ਰਾਮਬਾਗ ਵਿਖੇ ਸ਼ਰਾਬ ਦੇ ਠੇਕੇ ਤੇ ਅੱਗ ਬੁਝਾਉਣ ਪਹੁੰਚੀਆਂ ਅਤੇ 2 ਘੰਟੇ ਮਿਹਨਤ ਕਰਨ ਤੋਂ ਬਾਅਦ ਫਾਇਰ ਬ੍ਰਿਗੇਡ ਨੇ ਸ਼ਰਾਬ ਦੇ ਠੇਕੇ ਦੇ ਅੰਦਰ ਲੱਗੀ ਅੱਗ ਤੇ ਕਾਬੂ ਪਾਇਆ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਦੱਸਿਆ ਕਿ ਅੰਮ੍ਰਿਤਸਰ ਵਿੱਚ ਦੇਰ ਸ਼ਾਮ ਤਿੰਨ ਵੱਖ-ਵੱਖ ਥਾਵਾਂ ਤੇ ਅੱਗ ਲੱਗਣ ਕਾਰਨ ਉਨ੍ਹਾਂ ਕੋਲ ਗੱਡੀਆਂ ਘੱਟ ਹੋਣ ਕਰਕੇ ਅੱਗ ਤੇ ਕਾਬੂ ਪਾਉਣ ਵਿੱਚ ਸਮਾਂ ਲੱਗਾ, ਲੇਕਿਨ ਉਨ੍ਹਾਂ ਦਾ ਕਹਿਣਾ ਹੈ ਕਿ 90% ਅੱਗ ਤੇ ਕਾਬੂ ਪਾ ਲਿੱਤਾ ਗਿਆ ਹੈ। ਉਨ੍ਹਾਂ ਕਿਹਾ ਕਿ ਸ਼ਰਾਬ ਦਾ ਠੇਕਾ ਹੋਣ ਕਾਰਨ ਅੰਦਰ ਕਾਫੀ ਵੱਡੀ ਮਾਤਰਾ ਵਿੱਚ ਅਲਕੋਹਲ ਪਈ ਹੈ, ਜਿਸ ਕਰਕੇ ਥੋੜ੍ਹੇ-ਥੋੜ੍ਹੇ ਸਮੇਂ ਬਾਅਦ ਅੰਦਰ ਬਲਾਸਟ ਹੋ ਰਹੇ ਹਨ ਤੇ ਅੱਗ ਤੇ ਕਾਬੂ ਪਾਉਣ ਦੇ ਵਿੱਚ ਸਮਾਂ ਲੱਗਾ, ਲੇਕਿਨ ਹੁਣ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਵੱਲੋਂ ਮੌਕੇ ਦੀ ਸਥਿਤੀ ਦੇ ਉੱਪਰ ਕਾਬੂ ਪਾ ਲਿੱਤਾ ਗਿਆ ਹੈ।
ਸਰ, ਮੇਰਾ ਨਾਮ ਮਨਦੀਪ ਸਿੰਘ ਹੈ, ਸੇਵਾ ਵਲੰਟੀਅਰ ਆਫ ਸੇਵਾ ਸੋਸਾਇਟੀ ਫਾਇਰ ਬ੍ਰਿਗੇਡ ਢਾਬ ਬਸਤੀ ਰਾਮ। ਸਾਨੂੰ 6:15 ਵਜੇ ਇਤਲਾਹ ਮਿਲੀ ਸੀ ਕਿ ਰਾਮਬਾਗ ਚੌਂਕ ਦੇ ਵਿੱਚ ਲੀਕਰ ਸ਼ਾਪ ਨੂੰ ਇੱਕ ਸ਼ਰਾਬ ਦਾ ਠੇਕਾ ਆ, ਉਹਨੂੰ ਅੱਗ ਲੱਗੀ ਆ। ਜਦੋਂ ਆ ਕੇ ਦੇਖਿਆ ਤੇ ਅੱਗ ਬਹੁਤ ਜ਼ਿਆਦਾ ਸੀ। ਅਸੀਂ ਪਹਿਲਾਂ ਅੱਗ ਬੁਝਾ ਰਹੇ ਹਾਂ। ਤਰਨਤਾਰਨ ਰੋਡ ਤੇ ਇੱਕ ਸੈਲਰ ਦੇ ਵਿੱਚ ਅੱਗ ਲੱਗੀ ਸੀ, ਉੱਥੋਂ ਗੱਡੀ ਕੱਢ ਕੇ ਅਸੀਂ ਰਾਮਬਾਗ ਚੌਂਕ ਦੇ ਵਿੱਚ ਪਹੁੰਚੇ ਹਾਂ। 10 ਮਿੰਟ ਦੇ ਵਿੱਚ ਵਿੱਚ ਗੱਡੀ ਮੌਕੇ ਤੇ ਆ ਕੇ ਦੇਖਿਆ ਤੇ ਅੱਗ ਬਹੁਤ ਜ਼ਿਆਦਾ ਸੀ। ਹੁਣ ਕੰਟਰੋਲ ਕਰਨ ਦੀ ਪੂਰੀ ਤਰ੍ਹਾਂ ਕੋਸ਼ਿਸ਼ ਕੀਤੀ ਜਾਣ ਦੀ ਹੈ। 90% ਅੱਗ ਨੂੰ ਕੰਟਰੋਲ ਕਰ ਲਿੱਤਾ ਗਿਆ, ਸਿਰਫ 10% ਰਹਿ ਗਈ, ਉਹ 5-10 ਮਿੰਟ ਦੇ ਵਿੱਚ ਵਿੱਚ ਕੰਟਰੋਲ ਕਰ ਲਵਾਂਗੇ।
ਕਿੰਨੀਆਂ ਗੱਡੀਆਂ ਪਹੁੰਚ ਗਈਆਂ ਜੀ?
ਸਰ, ਫਿਲਹਾਲ ਅਜੇ ਸੇਵਾ ਸੋਸਾਇਟੀ ਫਾਇਰ ਬ੍ਰਿਗੇਡ ਦੀਆਂ ਅਸੀਂ ਦੋ ਗੱਡੀਆਂ ਮੌਕੇ ਤੇ ਮੌਜੂਦ ਹੈਗੀਆਂ, ਕਿਉਂਕਿ ਕਾਰਪੋਰੇਸ਼ਨ ਦੀਆਂ ਜਿਹੜੀਆਂ ਗੱਡੀਆਂ ਉਹ ਦੋ ਜਗ੍ਹਾ ਹੋਰ ਅੱਗ ਲੱਗੀ ਆ, ਉੱਥੇ ਕੰਟਰੋਲ ਕਰ ਰਹੀਆਂ। ਇੱਕ ਤਰਨਤਾਰਨ ਰੋਡ ਤੇ, ਇੱਕ ਮਜੀਠਾ ਰੋਡ ਤੇ ਵੀ ਕਿਸੇ ਘਰ ਦੇ ਵਿੱਚ ਅੱਗ ਲੱਗੀ ਹੈ। ਇਸ ਕਰਕੇ ਸੇਵਾ ਸੋਸਾਇਟੀ ਫਾਇਰ ਬ੍ਰਿਗੇਡ ਦੀ ਗੱਡੀ ਮੌਕੇ ਤੇ ਮੌਜੂਦ ਹੈਗੀਆਂ।
2 ਘੰਟੇ ਹੋ ਗਏ ਤੁਹਾਨੂੰ ਅੱਗ ਤੇ ਠੱਲ ਪਾਉਂਦੇ ਹੋਏ ਆ, ਹੁਣ ਤੱਕ ਕਿੰਨੇ ਪਰਸੈਂਟ ਅੱਗ ਬੁਝ ਪਾਈ ਆ ਜਾਂ ਅੰਦਰ ਕੀ ਸਥਿਤੀ ਆ, ਕੋਈ ਦੱਸ ਸਕਦੇ?
ਸਰ, ਅੱਗ ਤੇ ਸਿਰਫ 10% ਰਹਿ ਗਿਆ, ਕਿਉਂਕਿ ਤੁਹਾਨੂੰ ਪਤਾ ਸ਼ਰਾਬ ਹੈਗੀ ਹੈ, ਵਿੱਚ ਅਲਕੋਹਲ ਹੁੰਦਾ, ਉਹਦੀਆਂ ਬੋਤਲਾਂ ਜਿਹੜੀਆਂ ਬਲਾਸਟ ਹੋ ਰਹੀਆਂ, ਇਸ ਕਰਕੇ ਅਲਕੋਹਲ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਹੁੰਦਾ। ਤੇ ਬਸ ਸਿਰਫ 10 ਤੋਂ 15 ਮਿੰਟ ਦੀ ਗੇਮ ਆ, ਅਸੀਂ ਅੱਗ ਦੇ ਪੂਰੀ ਤਰ੍ਹਾਂ ਕੰਟਰੋਲ ਕਰ ਹਾਂਜੀ?
ਵਗੈਰਾ ਤੇ ਨਹੀਂ ਸੀ ਅੰਦਰ ਸਭ? ਕੋਈ ਅੰਦਰ ਸੇਲਸਮੈਨ ਵਗੈਰਾ ਤੇ ਨਹੀਂ?
ਨਹੀਂ, ਸੇਲਸਮੈਨ ਵਗੈਰਾ ਬਸ ਸੀ, ਉਹਦਾ ਬਚਾਅ ਹੋ ਗਿਆ। ਸਿਰਫ ਮਾਲੀ ਨੁਕਸਾਨ ਹੋਇਆ, ਜਾਨੀ ਬਚਾਇਆ।